ਕਿ ਤੂੰ ਹੁਣ ਇਹ ਸਭ ਕੁਝ ਛੱਡ ਦੇ, ਪਰ ਪਤਾ ਲੱਗਣ ਦੇ ਬਾਵਜੂਦ ਵੀ ਨਹੀਂ ਹਟਿਆ। ਉਹ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ।
ਨਜਾਇਜ਼ ਸੰਬੰਧਾਂ ਲਈ ਬਲੈਕਮੇਲ ਕਰਦਾ ਸੀ ਗਵਾਂਢੀ। ਘਰਵਾਲੇ ਦੀ ਗੈਰ ਹਾਜ਼ਰੀ 'ਚ ਗਵਾਂਢੀ ਪਹੁੰਚਦਾ ਸੀ ਘਰ। ਤੰਗ ਆ ਕੇ ਪਤੀ ਪਤਨੀ ਨੇ ਲਾਈਵ ਹੋ ਕੇ ਖਾ ਲਿਆ ਜ਼ਹਿਰ। ਬਰਨਾਲਾ ਜ਼ਿਲ੍ਹੇ ਤੋਂ ਦਿਲ ਦਹਿਲਾ ਦੇਣ ਵਾਲੀ ਵਾਰਦਾਤ ਸਾਹਮਣੇ ਆ ਰਹੀ ਹੈ, ਜਿੱਥੇ ਪਤੀ ਪਤਨੀ ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ। ਮਾਮਲੇ ਦੇ ਪਿੱਛੇ ਮ੍ਰਿਤਕ ਦੀ ਪਤਨੀ ਨਾਲ ਪੜੋਸੀ ਵੱਲੋਂ ਅਵੈਧ ਸੰਬੰਧ ਬਣਾਉਣ ਲਈ ਤਸਵੀਰਾਂ ਅਤੇ ਵੀਡੀਓ ਦੇ ਰਾਹੀਂ ਬਲੈਕਮੇਲ ਕਰਨ ਦੇ ਗੰਭੀਰ ਦੋਸ਼ ਨੇ। ਦੋਨੋਂ ਮ੍ਰਿਤਕਾਂ ਦੀ ਪਛਾਣ ਪੰਜਾਹ ਸਾਲਾਂ ਨਿਰਮਲ ਸਿੰਘ ਅਤੇ ਪੰਤਾਲੀ ਸਾਲਾਂ ਰਮਨਦੀਪ ਕੌਰ ਵਜੋਂ ਹੋਈ ਹੈ। ਨਿਰਮਲ ਸਿੰਘ ਲੱਕੜੀ ਦਾ ਕੰਮ ਕਰਦਾ ਸੀ ਅਤੇ ਆਪਣੇ ਪਰਿਵਾਰ ਦੇ ਨਾਲ ਰਹਿੰਦਾ ਸੀ। ਮਿਲੀ ਜਾਣਕਾਰੀ ਅਨੁਸਾਰ ਪੜੋਸੀ ਮੁਲਜ਼ਮ ਪਿਛਲੇ ਛੇ ਮਹੀਨਿਆਂ ਤੋਂ ਰਮਨਦੀਪ ਕੌਰ ਨੂੰ ਬਲੈਕਮੇਲ ਕਰ ਰਿਹਾ ਸੀ। ਮ੍ਰਿਤਕ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਉਸਨੇ ਪਰਿਵਾਰ ਦੀ ਇੱਜ਼ਤ ਬਚਾਉਣ ਲਈ ਪੜੋਸੀ ਨੂੰ ਸਮਝਾਇਆ ਵੀ, ਪਰ ਪੜੋਸੀ ਮੰਨਣ ਦੀ ਬਜਾਏ ਮ੍ਰਿਤਕ ਦੀ ਗੈਰ ਹਾਜ਼ਰੀ 'ਚ ਉਸਦੇ ਘਰ ਪਹੁੰਚਣਾ ਸ਼ੁਰੂ ਹੋ ਗਿਆ। ਇਸ ਤਾਨ ਸ਼ਰਮ ਅਤੇ ਲਾਚਾਰੀ 'ਚ ਨਿਰਮਲ ਸਿੰਘ ਅਤੇ ਰਮਨਦੀਪ ਕੌਰ ਨੇ ਘਰ ਦੇ ਕਮਰੇ 'ਚ ਬੰਦ ਹੋ ਕੇ ਜ਼ਹਿਰੀਲਾ ਪਦਾਰਥ ਨਿਗਲ ਕੇ ਖੁਦਕੁਸ਼ੀ ਕਰ ਲਈ। ਘਟਨਾ ਦਾ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਮ੍ਰਿਤਕ ਨੂੰ ਹੱਥ 'ਚ ਗਿਲਾਸ ਲੈ ਕੇ ਆਂਗਣ ਵੱਲ ਜਾਂਦੇ ਵੇਖਿਆ ਜਾ ਸਕਦਾ ਹੈ। ਮ੍ਰਿਤਕ ਨਿਰਮਲ ਸਿੰਘ ਨੇ ਆਪਣੇ ਆਖਰੀ ਪਲਾਂ 'ਚ ਇੱਕ ਲਾਈਵ ਵੀਡੀਓ ਸੋਸ਼ਲ ਮੀਡੀਆ ਤੇ ਸਾਂਝੀ ਵੀ ਕੀਤੀ, ਜਿਸ ਵਿੱਚ ਉਸਨੇ ਪੜੋਸੀ ਅਤੇ ਉਸਦੇ ਪਰਿਵਾਰ ਨੂੰ ਕਸੂਰਵਾਰ ਠਹਿਰਾਉਂਦੇ ਹੋਏ ਕਾਨੂੰਨੀ ਕਾਰਵਾਈ ਤੇ ਫਾਂਸੀ ਦੀ ਮੰਗ ਕੀਤੀ ਹੈ। ਉਸਨੇ ਘਰ ਦੇ ਕਮਰੇ ਦੀ ਦੀਵਾਰ ਅਤੇ ਕਾਗਜ਼ਾਂ ਤੇ ਸੁਸਾਈਡ ਨੋਟ ਵੀ ਲਿਖਿਆ। ਸਵੇਰੇ ਜਦੋਂ ਪਰਿਵਾਰਿਕ ਮੈਂਬਰਾਂ ਅਤੇ ਪਿੰਡ ਦੇ ਲੋਕਾਂ ਨੇ ਕਮਰਾ ਖੋਲ੍ਹਿਆ ਤਾਂ ਦੋਵੇਂ ਪਤੀ ਪਤਨੀ ਮਰੇ ਹੋਏ ਪਾਏ ਗਏ, ਜਿਸ ਮਗਰੋਂ ਤੁਰੰਤ ਪੁਲਿਸ ਨੂੰ ਸੂਚਨਾ ਵੀ ਦਿੱਤੀ ਗਈ। ਪਰਿਵਾਰ ਨੇ ਦੋਸ਼ੀ ਪੜੋਸੀ ਅਤੇ ਉਸਦੇ ਪਰਿਵਾਰ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਮੇਰੇ ਬ੍ਰਦਰ ਜੋ ਰਾਤ ਸੁਸਾਈਡ ਕਰ ਗਏ, ਨਾਲ ਮੇਰੇ ਭਾਬੀ ਜੀ। ਸਾਡੇ ਇੱਥੇ ਗੁਆਂਢ ਦੇ ਹੀ ਮੁੰਡਾ ਤੰਗ ਪਰੇਸ਼ਾਨ ਕਰਦਾ ਸੀਗਾ, ਜਿਹਦਾ ਨਾਮ ਪ੍ਰੀਤ ਹੈ। ਔਰ ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ 'ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼, ਚਿੱਟੇ ਕਾਗਜ਼ ਸੀਗੇ, ਉਹਨਾਂ 'ਤੇ ਵੀ ਲਿਖਿਆ ਸੀ। ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗੁਆਂਢ ਹੈ, ਵੀ ਇਹ ਹੋਣਾ ਨਹੀਂ ਚਾਹੀਦਾ। ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸਮਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਛ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਉਹਦੇ 'ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ ਪੰਦਰਾਂ ਸਾਲ ਦਾ, ਵੀ ਉਹਨੂੰ ਮਤਲਬ ਕਿ ਵੀ ਬਾਅਦ 'ਚ ਸਾਂਭਣ ਵਾਲਾ ਵੀ ਕੋਈ ਹੈ ਨਹੀਂ ਸੀ, ਅਤੇ ਜੋ ਵੀ ਇਹ 'ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ। ਅਤੇ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਵਿਆ ਵੀ ਸੀਗਾ ਇਹਨਾਂ ਨੂੰ, ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ ਹੈ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਪਹਿਲਾਂ ਤਾਂ ਕੇਰਾਂ ਹੈ ਨਾ ਸਾਨੂੰ ਪਤਾ ਨਹੀਂ ਸੀਗਾ ਗਾ, ਇੱਕ ਦਿਨ ਡੈਡੀ ਨੂੰ ਪਤਾ ਲੱਗ ਗਿਆ। ਮੁੜ ਕੇ ਫਿਰ ਉਹ ਮੁੰਡੇ ਨੂੰ ਰਾਤ ਨੂੰ ਬੁਲਾ ਕੇ ਫਿਰ ਸਾਰੀ ਗੱਲਬਾਤ ਕੀਤੀ ਅਤੇ ਬਾਅਦ ਵਿੱਚ ਫਿਰ ਅਸੀਂ ਕੇਰਾਂ ਮੇਰੀ ਮੰਮੀ ਨੂੰ ਸਮਝਾਉਣ ਦੇ ਲਈ ਅਸੀਂ ਕੇਰਾਂ ਨਾਨਕੇ ਵਗ ਗਏ, ਉੱਥੇ ਮੇਰੇ ਮਾਮੇ ਅਤੇ ਨਾਨੀ ਕੋਲ। ਅਤੇ ਉੱਥੇ ਬਾਅਦ ਵਿੱਚ ਫਿਰ ਮੇਰੀ ਮੰਮੀ ਨੂੰ ਥੋੜ੍ਹੀ ਉਹ ਆ ਗਿਆ ਅਤੇ ਫਿਰ ਬਾਅਦ ਵਿੱਚ ਅਸੀਂ ਘਰ ਆ ਗਏ ਅਤੇ ਬਾਅਦ ਵਿੱਚ ਫਿਰ ਮੈਨੂੰ ਪਤਾ ਨਹੀਂ ਸੀ ਇਹ ਤੋਂ ਬਾਅਦ ਤਾਂ ਵੀ ਵੀ ਇਹ ਤੋਂ ਬਾਅਦ ਕੀ ਗੱਲ ਹੋਈ ਆ। ਅਤੇ ਅੱਜ ਫਿਰ ਜਦੋਂ ਦੇਖਿਆ ਤਾਂ।
ਬੇਟੇ, ਰਾਤ ਜਦੋਂ ਘਟਨਾ ਹੋਈ ਹੈ, ਤੁਸੀਂ ਕਿੱਥੇ ਸੀ ਬੇਟਾ?
ਮੈਂ ਦੂਸਰੇ ਕਮਰੇ 'ਚ ਸੀ।
ਕੀ ਹੋਇਆ ਕੀ ਸੀ ਬੇਟਾ?
ਪਤਾ ਨਹੀਂ।
ਹਾਲਾਂਕਿ ਘਟਨਾ ਵਾਲੀ ਥਾਂ ਤੇ ਪੁਲਿਸ ਵੱਲੋਂ ਫੋਰੈਂਸਿਕ ਟੀਮ ਨੂੰ ਵੀ ਜਾਂਚ ਲਈ ਬੁਲਾਇਆ ਗਿਆ, ਜਿਸ ਮਗਰੋਂ ਫੋਰੈਂਸਿਕ ਟੀਮ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕੀ ਕੁਝ ਕਹਿਣਾ ਹੈ ਪੁਲਿਸ ਅਧਿਕਾਰੀ ਦਾ, ਉਹ ਵੀ ਸੁਣ ਲਵੋ।
ਅੱਜ ਸਵੇਰੇ ਇਤਲਾਹ ਮਿਲੀ ਕਿ ਮਹਿਤਾ ਪਿੰਡ ਦੇ ਰਹਿਣ ਵਾਲਾ ਨਿਰਮਲ ਸਿੰਘ ਪੁੱਤਰ ਬਲਵੰਤ ਸਿੰਘ ਅਤੇ ਉਹਦੀ ਪਤਨੀ ਰਮਨਦੀਪ ਕੌਰ ਦੀ ਮੌਤ ਹੋ ਗਈ ਹੈ। ਮੌਕਾ ਪਰ ਐਸਐਚਓ ਥਾਣਾ ਤਪਾ ਸਮੇਤ ਪਾਰਟੀ ਉਹਨੂੰ ਰਵਾਨਾ ਕੀਤਾ ਗਿਆ। ਮੌਕੇ ਪਰ ਜਾ ਕੇ ਜਦ ਮੈਂ ਪਹੁੰਚਿਆ ਤੇ ਪਤਾ ਲੱਗਾ ਵੀ ਇਹਨਾਂ ਦੋਵਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਮੌਤ ਕਰ ਲਈ ਹੈ, ਜਿਹਦੇ ਬਾਰੇ ਇਹ ਦੀਵਾਰ ਤੇ ਔਰ ਦੋ ਸੁਸਾਈਡ ਨੋਟ ਤੇ ਲਿਖ ਕੇ ਗਏ ਨੇ। ਤਾਂ ਉਹਨਾਂ ਦੇ ਜੋ ਵੀ ਲਿਖਿਆ, ਉਹਦੇ ਮੁਤਾਬਕ ਜੋ ਬੰਦਾ ਉਹਨਾਂ ਦੇ ਮੌਤ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਅਤੇ ਬਾਕੀ ਜਿਹੜੀ ਸਾਡੀਆਂ ਟੀਮਾਂ ਨੇ ਉਹ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਮਾਰ ਰਹੀਆਂ। ਤਾਂ ਇਹਨਾਂ ਦੇ ਬਿਆਨ ਲਿਖ ਕੇ ਐਫ ਆਈ ਆਰ ਦਰਜ ਹੋ ਰਹੀ ਹੈ ਔਰ ਨਾਲ ਇਹਨਾਂ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਰਨਾਲਾ ਤੋਂ ਕਰਾਇਆ ਜਾ ਰਿਹਾ ਹੈ ਤੇ ਛੇਤੀ ਇਹ ਮਾਮਲਾ ਸੁਲਝਾ ਲਿਆ ਜਾਏਗਾ। ਇਹਦਾ ਸੱਚ ਤੁਹਾਡੇ ਸਾਹਮਣੇ ਲਿਆਂਦਾ ਜਾਵੇਗਾ ਵੀ ਕਿਉਂ ਉਹਨਾਂ ਨੇ ਮਜਬੂਰ ਹੋ ਕੇ ਮੌਤ ਕਰੀ।
ਸਰ, ਕਾਰਨ ਪਤਾ ਲੱਗਿਆ ਕੋਈ ਜੀ?
ਹਾਲ ਦੀ ਘੜੀ ਤਾਂ ਇਹ ਰਿਲੇਸ਼ਨ ਜਾਂ ਸ਼ੱਕ ਦਾ ਮਾਮਲਾ ਲੱਗਦਾ ਹੈ। ਬਾਕੀ ਇਹ ਮਤਲਬ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਕਲੀਅਰ ਕਰ ਸਕਾਂ ਵੀ ਅਸਲੀਅਤ ਕੀ ਸੀ।
ਦੱਸਦੀ ਹੈ ਕਿ ਇਸ ਘਟਨਾ ਤੋਂ ਬਾਅਦ ਪਿੰਡ 'ਚ ਦਹਿਸ਼ਤ ਦਾ ਮਾਹੌਲ ਹੈ, ਜਦਕਿ ਮ੍ਰਿਤਕਾ ਦਾ ਬਾਰਾਂ ਸਾਲਾ ਪੁੱਤ ਸੰਦੀਪ ਸਿੰਘ ਮਾਪਿਆਂ ਦੀ ਮੌਤ ਤੋਂ ਬੇहद ਘਬਰਾਇਆ ਹੋਇਆ ਹੈ। ਬਰਨਾਲਾ ਤੋਂ ਬਨੀਤ ਸ਼ਰਮਾ ਦੀ ਰਿਪੋਰਟ।